ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਵਲੌਗ ਦੇ ਦੂਸਰੇ ਦਿਨ ਤੁਹਾਡਾ ਸਵਾਗਤ ਹੈ। ਤੇ ਅੱਜ ਆਪਣੇ ਸਾਹਿਬ ਸਿੰਘ ਦਾ ਹੈਗਾ ਬਰਥਡੇ। ਕੱਲ੍ਹ ਵੀ ਮੈਂ ਤੁਹਾਨੂੰ ਦੱਸਿਆ ਸੀਗਾ, ਆਪਾਂ ਉਹਦੇ ਵਾਸਤੇ ਲੈ ਕੇ ਆਏ ਸੀਗੇ ਖਿਡੌਣੇ ਤੇ ਹੋਰ ਕਾਫੀ ਸਮਾਨ ਸੀਗਾ ਉਹਦਾ। ਤੇ ਅੱਜ ਸੁਬਾਹ ਜਦੋਂ ਰਾਤ ਦਾ ਵੈਸੇ ਬੁਖਾਰ ਉਹਦਾ ਮੈਂ ਤੁਹਾਨੂੰ ਦੱਸਦਾ ਵੀ ਠੀਕ ਰਿਹਾ, ਸ਼ਾਮ ਨੂੰ ਕੱਲ੍ਹ ਆਪਾਂ ਦਵਾਈ ਲੈ ਆਏ ਸੀਗੇ। ਤੇ ਕੱਲ੍ਹ ਪਤਾ ਨਹੀਂ ਦਵਾਈ ਜ਼ਿਆਦਾ ਲੈ ਲੂ ਲਈ, ਜ਼ਿਆਦੇ ਸੀਗੀ ਦਵਾਈ, ਦੋ ਤਿੰਨ ਟਾਈਮ ਦੀ ਦਵਾਈ ਸੀ ਤੇ ਇੱਕ ਇਕੱਠੀਆਂ ਤਿੰਨ ਦਵਾਈਆਂ ਸੀਗੀਆਂ। ਅੱਜ ਸੁਬਾਹ ਦਵਾਈ ਨਹੀਂ ਲੈ ਰਿਹਾ ਸੀਗਾ, ਕਾਫੀ ਕੋਸ਼ਿਸ਼ ਕਰੀ, ਦਵਾਈ ਨਹੀਂ ਲੈ ਰਿਹਾ ਸੀਗਾ। ਤੇ ਫਿਰ ਉਹਨੂੰ ਲੈ ਕੇ ਜਾਣਾ ਪਿਆ ਅਦੀਪ ਕੋਲ। ਉੱਥੇ ਉਹਨੂੰ ਪਤਾ ਲੱਗ ਗਿਆ ਵੀ ਹੁਣ ਮੈਨੂੰ ਦਵਾਈ ਦੇਣਗੇ। ਕਾਫੀ ਲਾ ਆਖਿਆ ਵੀ ਚੱਲ ਤੈਨੂੰ ਜੂਸ ਦਿੰਨੇ ਆ ਜਾਂ ਕੁਛ ਹੋਰ ਦਿੰਨੇ ਆ। ਤੇ ਫੇਰ ਚਲੋ ਲਾਲਚ ਲਾ ਕੇ ਥੋੜ੍ਹਾ ਜਿਹਾ ਧੱਕਾ ਵੀ ਕਰਨਾ ਪਿਆ, ਬੱਚਾ ਸੀਗਾ, ਪਤਾ ਲੱਗ ਗਿਆ ਵੀ ਹੁਣ ਫੇਰ ਦਵਾਈ ਦੇਣਗੇ ਹੀ। ਫਿਰ ਚਲੋ ਦਵਾਈ ਦੇਤੀ ਔਖੇ ਸੌਖੇ ਦੋ ਤਿੰਨ ਵਾਰਾਂ। ਫੇਰ ਥੋੜ੍ਹਾ ਜਿਹਾ ਪਤਾ ਨਹੀਂ ਦਵਾਈ ਦਾ ਨਸ਼ਾ ਨੁਸ਼ਾ ਹੁੰਦਾ ਤੇ ਸੌਣ ਜੇ ਲੱਗ ਗਿਆ, ਪਰ ਤੋੜ ਜਿਹੀ ਲੱਗ ਗਈ ਉਹਨੂੰ ਕਾਫੀ ਟਾਈਮ, ਅੱਧਾ ਪੌਣਾ ਘੰਟਾ ਤੰਗ ਜੇ ਹੋਈ ਗਿਆ, ਠੀਕ ਨਹੀਂ ਲੱਗ ਰਿਹਾ ਸੀਗਾ, ਪਰ ਹੁਣ ਸੌਂ ਗਿਆ। ਫਿਰ ਉਦੋਂ ਨੂੰ ਮੈਂ ਵੀ ਨਹਾ ਲਿਆ ਤੇ ਉਧਰੋਂ ਫਿਰ ਕੇਕ ਵਾਲਿਆਂ ਦਾ ਵੀ ਫੋਨ ਆ ਗਿਆ। ਜਿੱਥੇ ਆਪਾਂ ਪਹਿਲਾਂ ਰਹਿੰਦੇ ਹਾਂ ਫ਼ਰੀਦਕੋਟ, ਤੇ ਉੱਥੇ ਹੀ ਕੇਕ ਬਣਾਉਂਦੇ ਨੇ, ਉਹਨਾਂ ਨੇ ਆਰਡਰ ਕਰਿਆ, ਬਹੁਤ ਵਧੀਆ ਕੇਕ ਬਣਾਉਂਦੇ ਆ। ਤੇ ਉਹਨਾਂ ਦਾ ਵੀ ਫੋਨ ਆ ਗਿਆ, ਕੱਲ੍ਹ ਆਰਡਰ ਕਰਿਆ ਸੀ ਤੇ ਕਹਿੰਦੇ ਕੇਕ ਫੜ੍ਹ ਕੇ ਲੈ ਜਾਓ। ਤੇ ਹੁਣ ਥੋੜ੍ਹਾ ਜਿਹਾ ਟਿਕ ਗਿਆ ਸੀਗਾ। ਤੇ ਹੁਣ ਮੈਂ ਆਖਿਆ ਧਨਪ੍ਰੀਤ, ਮੈਂ ਕਿਹਾ ਵੀ ਚੱਲ ਮੈਂ ਲੈ ਕੇ ਆਉਣਾ ਫੜ ਕੇ ਜਾ ਕੇ ਜਲਦੀ ਜਲਦੀ ਥੋੜ੍ਹਾ ਜਿਹਾ। ਤੇ ਹੁਣ ਮੈਂ ਕੇਕ ਲੈਣ ਚੱਲਿਆ ਸੀਗਾ। ਤੇ ਚਲੋ ਫਿਰ ਪਹੁੰਚਦੇ ਹਾਂ ਆਪਾਂ। ਆਪਾਂ ਪਹੁੰਚ ਗਏ ਫ਼ਰੀਦਕੋਟ ਆਪਣੀ ਕਲੋਨੀ। ਔਰ ਲੈਂਦੇ ਹਾਂ ਆਪਾਂ ਇੱਥੋਂ ਕੇਕ। ਆ ਗਈ ਆਪਣੀ ਕਲੋਨੀ। ਲਓ ਜੀ, ਇੱਥੇ ਆਪਣਾ ਨੇੜੇ ਹੀ ਘਰ ਸੀਗਾ ਨਾਲ, ਤਾਂ ਕਾਫੀ ਮਾਹੌਲ ਬਦਲ ਗਿਆ। ਦੋ ਸਾਲ ਹੋ ਗਏ ਆਪਾਂ ਨੂੰ ਗਿਆ ਨੂੰ ਇੱਥੋਂ।
ਲਓ ਵੀ ਦੋਸਤੋ, ਕੇਕ ਆਪਾਂ ਪੈਕ ਕਰ ਲਿਆ ਹੈਗਾ ਤੇ ਹੁਣ ਹੈਗੇ ਵਾਪਸ। ਤੇ ਬੋਲਾਂ ਤਾਂ ਲਾਈਆਂ ਨੇ, ਸ਼ੌਕੀਨ ਬਹੁਤ ਆ ਬੋਲਾਂ ਦਾ। ਜਿੱਥੇ ਵੀ ਜਾਂਦੇ ਹਾਂ ਹੋਰ ਕੁਛ ਨਹੀਂ ਲੈਣਾ। ਕੱਲ੍ਹ ਵੀ ਖਿਡੌਣੇ ਲੈਣ ਗਏ, ਉਹਨੇ ਕੁਛ ਨਹੀਂ ਲਿਆ ਤੇ ਬੋਲ ਹੀ ਲਈਆਂ ਜ਼ਿਆਦਾ, ਤਾਂ ਕਰਕੇ ਆਪਾਂ ਕੇਕ ਵੀ ਉਹੀ ਬਣਵਾਇਆ।
ਤੇ ਹੁਣ ਆਪਾਂ ਚੱਲਦੇ ਹੈਗੇ ਆ ਵਾਪਸ। ਰਸਤੇ 'ਚ ਅਮਰੂਦ ਬਹੁਤ ਵਧੀਆ ਸੀ, ਮੈਂ ਕਿਹਾ ਚੱਲ ਥੋੜ੍ਹੇ ਜਿਹੇ ਅਮਰੂਦ ਲੈ ਚੱਲੀਏ। ਕਲੋਨੀ ਦੇ ਵਿੱਚ ਮੈਂ ਤੁਹਾਨੂੰ ਦੱਸਦਾ, ਆਪਾਂ ਨੂੰ ਸੱਤ ਅੱਠ ਸਾਲ ਰਹਿ ਕੇ ਗਏ ਆ ਆਪਾਂ। ਹੁਣ ਜਦੋਂ ਸਾਹਿਬ ਹੋਇਆ ਉਦੋਂ ਵਾਪਸ ਚਲੇ ਗਏ। ਤੇ ਅੱਗੇ ਦਾ ਪ੍ਰੋਗਰਾਮ ਤਾਂ ਵਾਹਿਗੁਰੂ ਜਾਣਦਾ ਹੁਣ ਆਪਾਂ ਕਿੱਥੇ ਰਵਾਂਗੇ। ਤੇ ਕਾਫੀ ਆਪਣਾ ਪਿਆਰ ਸੀ ਕਲੋਨੀ ਦੇ ਨਾਲ।
ਕਲੋਨੀ ਦੇ ਵਿੱਚ ਦੋਸਤੋ ਸੱਤ ਅੱਠ ਸਾਲ ਰਹੇ ਆ ਤੇ ਬੜਾ ਜੀ ਲੱਗਦਾ ਸੀਗਾ। ਕਲੋਨੀ ਬਹੁਤ ਵਧੀਆ ਸੀ ਫਰੀਦਕੋਟ ਦੀ, ਇੱਕ ਨੰਬਰ ਕਲੋਨੀ ਹੈ ਇਹ। ਤੇ ਬਾਕੀ ਸੁੱਖ ਸਹੂਲਤ ਚੰਗੀ ਸੀ, ਸਿਕਿਉਰਿਟੀ ਸੀ, ਕੈਮਰੇ ਸੀਗੇ, ਕੋਈ ਡਰ ਨਹੀਂ ਸੀਗਾ, ਬੁੜੀ ਭਾਵੇਂ ਇਕੱਲੀ ਘਰੇ ਹੋਵੇ। ਤੇ ਸੀਵਰੇਜ ਦਾ ਪ੍ਰਬੰਧ ਚੰਗਾ, ਪਾਣੀ ਦਾ ਮੇਨ ਆਹੀ ਹੁੰਦਾ ਆਪਾਂ ਨੂੰ ਲਾਈਟ ਦਾ, ਹੈ ਨਾ। ਤੇ ਫਿਰ ਜਦੋਂ ਸਾਹਿਬ ਹੋ ਗਿਆ, ਫਿਰ ਆਪਾਂ ਹੁਣ ਤੁਹਾਨੂੰ ਦੱਸ ਕੇ ਹਟਿਆ ਵੀ ਆਪਾਂ ਵਾਪਸ ਚਲੇ ਗਏ। ਤੇ ਬਾਕੀ ਜਿੰਨਿਆਂ ਨਾਲ ਆਪਾਂ ਪਿਆਰ ਸੀ, ਬਾਕੀ ਸਾਰੇ ਮਾੜੇ ਵੀ ਨਹੀਂ ਹੁੰਦੇ ਤੇ ਚੰਗੇ ਵੀ ਨਹੀਂ। ਜਿੱਥੇ ਵੀ ਰਹੋ ਤੁਸੀਂ, ਇਹ ਤਾਂ ਤੁਹਾਡੇ ਆਪਣੇ ਆਪ 'ਤੇ ਡਿਪੈਂਡ ਕਰਦਾ ਹੈਗਾ। ਪਰ ਜਿਵੇਂ ਜਿਵੇਂ ਹੁਣ ਸਮਾਂ ਬਦਲੀ ਜਾਂਦਾ, ਲੋਕ ਹੋਰ ਆਈ ਜਾਂਦੇ ਆ, ਵਧੀਆ ਨਹੀਂ ਗੇ। ਠੀਕ ਹੈ, ਹੁਣ ਪੱਕਾ ਆਪਾਂ ਨੂੰ ਪਤਾ ਵੀ ਨਹੀਂ ਗਾ। ਤੇ ਪਹਿਲਾਂ ਆਪਣੇ ਲਈ ਸਾਰੇ ਵਧੀਆ ਹੀ ਸੀਗੇ ਦੋਸਤੋ। ਤੇ ਪਰ ਉਹ ਜਿਉਂਦੇ ਰਹਿਣ ਸਾਰੇ ਹੀ, ਜਿਨ੍ਹਾਂ ਨੇ ਸਾਥ ਦਿੱਤਾ, ਜਿਨ੍ਹਾਂ ਨੇ ਨਾ ਦਿੱਤਾ, ਹੈ ਨਾ। ਆਪਾਂ ਘਰ ਪਹੁੰਚਣ ਵਾਲੇ ਹਾਂ ਬਸ। ਸਾਹਿਬ ਸਿੰਘ ਦਾ ਰਸਤੇ 'ਚ ਹੀ ਫੋਨ ਆ ਗਿਆ, ਡੈਡੂ ਕਿੱਥੇ ਆ ਗਏ? ਉੱਠ ਖੜਿਆ, ਹੁਣ ਤਾਂ ਠੀਕ ਸੀਗਾ। ਤੇ ਕਹਿੰਦਾ ਮੈਨੂੰ ਬ੍ਰੈਡ ਲਿਆ ਕੇ ਦਿਓ ਇੱਕ, ਕੁਛ ਟੌਫੀਆਂ ਲਿਆ ਕੇ ਦਿਓ। ਤੇ ਮੈਂ ਕਿਹਾ ਚੱਲ ਕੋਈ ਨਹੀਂ ਲੈ ਆਉਣੇ ਆ। ਤੇ ਹੁਣ ਬਸ ਮੈਂ ਘਰ ਪਹੁੰਚਣ ਵਾਲਾ ਹੀ ਹਾਂ। ਸਮਾਨ ਮੈਂ ਰਸਤੇ 'ਚੋਂ ਲੈ ਲਿਆ ਸੀਗਾ, ਕੁਛ ਹੋਰ ਰਸੋਈ ਦਾ ਸਮਾਨ ਲੈਣਾ ਸੀਗਾ।
ਆਪਾਂ ਪਹੁੰਚ ਗਏ ਆਪਣੇ ਪਿੰਡ, ਬਸ ਘਰ ਪਹੁੰਚਣ ਵਾਲੇ ਹੀ ਆ। ਜਾ ਕੇ ਦੇਖਦੇ ਹਾਂ ਕੀ ਕਰੀ ਜਾਂਦਾ ਫਿਰ ਆਪਣਾ ਸ਼ੇਰ। ਲਓ ਜੀ, ਆ ਗਏ ਆਪਾਂ ਸਾਹਿਬ ਸਿੰਘ ਕੋਲ। ਸਾਹਿਬ ਹੈਲੋ ਕਰ ਰਿਹਾ ਸਾਰਿਆਂ ਨੂੰ, ਹੁਣ ਠੀਕ ਹੈ। ਹੈਲੋ ਕਰ ਦੇ ਪੁੱਤ। ਹੈਲੋ ਬਾਈ ਕਿਵੇਂ ਕਰਦਾ ਹੁਣ?
ਬਾਏ।
ਬਾਏ ਕਰਦਾ ਤੁਹਾਨੂੰ ਸਾਰਿਆਂ ਨੂੰ। ਹੁਣ ਠੀਕ ਹੈ ਅੱਗੇ ਨਾਲੋਂ। ਤੇ ਕਹਿੰਦੇ ਵੀ ਇਹਦੇ ਟਾਈਫਾਇਡ ਨਾ ਹੋਵੇ। ਹੁਣ ਫਿਰ ਅਸੀਂ ਕਿਹਾ ਚੱਲ ਜਾ ਕੇ ਆਉਣੇ ਆ।
ਮਾਤਾ ਦੇ ਮੱਥਾ ਟੇਕ ਕੇ ਆਉਣੇ ਆ ਮੋਗੇ ਵਾਲੀ ਸਾਈਡ। ਮਾਤਾ ਸਤੀ ਜੀ ਦਾ ਮੰਦਿਰ ਆ, ਮੀਨੇ ਮੀਨੀਆਂ ਕੁੱਸੇ ਕੁੱਸਾ ਮੀਨੀਆਂ ਸ਼ਾਇਦ। ਤੇ ਅੱਗੇ ਵੀ ਦਰਸ਼ਨ ਕਰਕੇ ਆਉਣੇ ਹੁੰਦੇ ਆ ਤੇ ਉੱਥੇ ਧੌਲਾ ਪਾਉਂਦੇ ਨੇ, ਕੁਛ ਹੋਵੇ, ਮਾਤਾ ਹੋਵੇ, ਟਾਈਫਾਇਡ ਹੋਵੇ। ਬਸ ਚੱਲਦੇ ਹਾਂ ਚਾਹ ਪੀ ਕੇ। ਸਾਹਿਬ ਠੀਕ ਆ ਹੁਣ ਥੋੜ੍ਹਾ ਜਿਹਾ। ਖਾਂਦਾ ਨਹੀਂ ਹੁਣ ਸਾਹਿਬ? ਖਾ ਲਾ ਪੁੱਤ ਬ੍ਰੈਡ। ਲਓ ਜੀ, ਆਪਾਂ ਪਹੁੰਚ ਗਏ ਮਾਤਾ ਸਤੀ ਜੀ ਦੇ ਮੰਦਿਰ। ਭੋਗ ਦੇਣਗੇ, ਨਾਲੇ ਤੈਨੂੰ ਠੀਕ ਕਰ ਦੇਣਗੇ ਬਾਬਾ ਜੀ। ਕਰੋ ਦਰਸ਼ਨ ਬਾਬਾ ਜੀ ਦੇ। ਹੂੰ ਹੂੰ ਚਲੋ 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 ਚਲੋ, ਆ ਗਿਆ। ਇਹ ਕਰਦਾ ਹੂੰ। ਹਾਂਜੀ ਦੋਸਤੋ, ਆਪਾਂ ਆ ਗਏ ਸੀ ਵਾਪਸ ਘਰ, ਛੇ ਕੁ ਵਜੇ ਆ ਗਈ, ਸਵਾ ਛੇ ਵਜੇ। ਤੇ ਥੋੜਾ ਪਵਾ ਲਿਆ ਸਾਹਿਬ ਦੇ ਮਾਤਾ ਦੇ ਉੱਥੇ, ਮਾਤਾ ਦੀ ਜਗ੍ਹਾ ਤੇ ਬਾਬਾ ਜੀ ਦੀ, ਬਾਬਾ ਕੁੱਸਾ ਜੀ। ਤੇ ਬਸ ਸਰਦੀ ਵਾਲਾ ਜੀ ਇੱਕ ਵਾਰੀ ਥੋਲਾ ਪਾਉਂਦੇ ਆ, ਟਾਈਫਾਇਡ ਹੋਵੇ ਜਾਂ ਮਾਤਾ ਹੋਵੇ, ਬੁਖਾਰ ਜਿੰਨਾ ਮਰਜ਼ੀ ਚੜ੍ਹਦਾ ਹੋਵੇ। ਤੇ ਸਾਨੂੰ ਵੀ ਕਾਫੀ ਟਾਈਮ ਹੋ ਗਿਆ ਗਿਆ ਹੀ ਨਹੀਂ ਗਾ, ਪਤਾ ਨਹੀਂ ਬੁਲਾਇਆ ਹੀ ਮਾਤਾ ਜੀ ਨੇ। ਅਸੀਂ ਜਾਣਾ ਸੀ ਇਹਨੂੰ ਲੈ ਕੇ ਇੱਕ ਵਾਰ, ਪਰ ਚਲੋ ਹੁਣ ਇਸ ਬਹਾਨੇ ਚਲੇ ਗਏ ਤੇ ਆਪ ਹੀ ਬੁਲਾ ਲਿਆ ਉਹਨਾਂ ਨੇ। ਤੇ ਤੁਹਾਨੂੰ ਵੀ ਜੇ ਕਿਸੇ ਨੂੰ ਹੋਵੇ ਪ੍ਰੋਬਲਮ ਤਾਂ ਤੁਸੀਂ ਜਾ ਸਕਦੇ ਹੋ। ਕੁੱਸਾ ਮੀਨੀਆਂ ਮੋਗੇ ਦੇ ਨੇੜੇ ਹੀ ਆ, ਬਰਨਾਲਾ ਰੋਡ 'ਤੇ। ਤੇ ਹੁਣ ਆਪਾਂ ਆ ਗਏ ਸੀਗੇ ਇੱਥੇ ਘਰੇ। ਸਾਹਿਬ ਜਦੋਂ ਇੱਧਰੋਂ ਚੱਲੇ ਸੀ ਬਸ ਉਦੋਂ ਹੀ ਇਹਦਾ ਫਰਕ ਪੈ ਚੱਲਿਆ ਸੀਗਾ। ਕੁਦਰਤੀ ਆ ਬਸ, ਉਹ ਜਗ੍ਹਾ ਦੀ ਸ਼ਕਤੀ ਇੰਨੀ ਹੈ ਦੋਸਤੋ ਕਿ ਬਸ ਜਦੋਂ ਆਪਾਂ ਯਾਦ ਕਰਦੇ ਹਾਂ ਘਰੋਂ ਤੁਰਨ ਸਾਰ ਹੀ ਬੱਚੇ ਨੂੰ ਫਰਕ ਪੈ ਜਾਂਦਾ। ਇਹਨੂੰ ਹੁਣੇ ਹੀ ਇਹਨੇ ਬ੍ਰੈਡ ਖਾਧਾ ਇੱਕ, ਅਤੇ ਜਾਂਦਾ ਤਾਂ ਥੋੜ੍ਹਾ ਜਿਹਾ ਫਿਰ ਕਮਜ਼ੋਰੀ ਹੋ ਗਈ, ਕਾਫੀ ਦਿਨਾਂ ਦਾ ਬੁਖਾਰ ਹੈ, ਥੱਕ ਗਿਆ ਸੀ, ਕਰਦਾ ਸੀ ਛੇਤੀ ਘਰੇ ਜਾਣਾ, ਲੈ ਗਿਆ ਸੀ। ਅਤੇ ਉੱਥੇ ਜਾ ਕੇ ਵੀ ਫਿਰ ਇਹਦਾ ਜੀਅ ਲੱਗ ਗਿਆ ਸੀਗਾ। ਥੋੜ੍ਹਾ ਪਵਾ ਕੇ ਪ੍ਰਸ਼ਾਦ ਲੈ ਕੇ ਅਤੇ ਹੁਣ ਠੀਕ ਆ ਵੇ, ਹੁਣ ਤਾਂ ਖਾਈ ਜਾਂਦਾ ਟੌਫੀਆਂ ਬੈਠਾ। ਕੀ ਖਾਣਾ? ਪੋਪੀ ਪੋਪੀ ਖਾਣਾ? ਪੋਪੀ ਬਾਏ ਕਰਦੇ ਫਿਰ ਸਾਰਿਆਂ ਨੂੰ।
Bye.
Bye, good man.
ਸਾਹਿਬ, ਕੀ ਖਾਈ ਜਾਂਦਾ ਤੂੰ? ਦੱਸ। ਪਾਸਤਾ ਖਾਣਾ? ਬਾਬਾ ਜੀ ਦਾ ਭੋਗ ਹੈ ਪੁੱਤ, ਬਾਬਾ ਜੀ ਦਾ ਭੋਗ ਖਾਣਾ, ਬਾਬਾ ਜੀ ਦਾ ਭੋਗ ਖਾਣਾ ਹੈ ਨਾ, ਬਾਬਾ ਜੀ ਦਾ ਭੋਗ। ਬਾਬਾ ਵਾਹਿਗੁਰੂ ਕਰਦੇ ਫਿਰ। ਵਾਹਿਗੁਰੂ ਵਾਹਿਗੁਰੂ, ਹਾਂ ਵਾਹਿਗੁਰੂ ਕਰਤਾ ਹੈ। ਹਾਂ, ਉਹ ਵੀ ਬਾਬਾ ਜੀ ਪਿੱਛੇ, ਉਹ ਵੀ ਬਾਬਾ ਜੀ, ਉਹ ਵੀ ਬਾਬਾ ਜੀ। ਠੀਕ ਹੈ ਦੋਸਤੋ, ਹੁਣ ਠੀਕ ਹੈ ਸਾਹਿਬ, ਅੱਗੇ ਨਾਲੋਂ ਫਰਕ ਪੈ ਗਿਆ। ਹੁਣ ਤਾਂ ਖਾਈ ਜਾਂਦਾ ਸੀ ਪ੍ਰਸ਼ਾਦ ਉੱਥੋਂ ਲਿਆਂਦਾ ਸੀ ਜਿਹੜਾ। ਤੇ ਠੀਕ ਹੈ ਫਿਰ, ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਨਾਲੇ ਕਮੈਂਟ ਕਰਕੇ ਸਾਨੂੰ ਦੱਸਿਆ ਕਰੋ ਕਿੱਦਾਂ ਦੇ ਵਲੌਗ ਨੇ। ਕੋਈ ਗਲਤੀ ਹੋਵੇ ਫਿਰ ਅਸੀਂ ਸੁਧਾਰ ਕਰਾਂਗੇ। ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ।